ਇਹ ਜਿਹੜੀਆਂ ਭਗਵੰਤ ਮਾਨ ਦੀਆਂ ਜਿਹੜੀਆਂ ਸਾਡੇ ਵੱਡੇ ਲੀਡਰ ਆ ਜਿਹੜੇ ਐਲ ਓ ਪੀ ਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਦੇ ਖਿਲਾਫ ਜਿਹੜਾ ਐਫ ਆਈ ਆਰ ਕੀਤੀ, ਆਪਣੀ ਘਟੀਆ ਸੋਚ ਦਾ ਸਬੂਤ ਦਿੱਤਾ ਵਾ, ਉਹਨਾਂ ਦੇ ਖਿਲਾਫ ਅੱਜ ਅਸੀਂ ਇੱਥੇ ਪੁਤਲਾ ਸਾੜਨ ਆਏ ਹਾਂ। ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਕਿ ਮੌਜੂਦਾ ਸਰਕਾਰ ਆ ਤੇਰੀ, ਚਲਾ ਲਾ ਇਹਨੂੰ ਜੇ ਚੰਗੀ ਤਰ੍ਹਾਂ ਚਲਾਉਣਾ ਆਉਂਦਾ ਹੀ ਤੇ। ਜੇ ਤੇਰੇ ਕੋਲ ਕੈਬਨਿਟ ਰੈਂਕ ਹੈ ਤੇ ਕੈਬਨਿਟ ਰੈਂਕ ਕਦੀ ਵੀ ਕਿਤੇ ਵੀ ਧਰਨਾ ਨਹੀਂ ਦਿੰਦਾ ਹੁੰਦਾ, ਕਦੀ ਮੌਜੂਦਾ ਸਰਕਾਰ ਧਰਨੇ ਨਹੀਂ ਦਿੰਦੀ। ਭਗਵੰਤ ਮਾਨ ਤੁਹਾਨੂੰ ਦੱਸਿਆ ਵੀ ਕਦੀ ਅੱਜ ਤੱਕ ਨਹੀਂ ਹੋਇਆ ਕਿ ਮੌਜੂਦਾ ਸਰਕਾਰ ਧਰਨੇ ਦੇਵੇ। ਇਹ ਬੁਖਲਾਹਟ ਦੇ ਕੰਮ ਆ। ਉਹਨਾਂ ਨੂੰ ਦਿਖਣ ਡਿਆ ਵਾ ਵੀ ਆਉਣ ਵਾਲਾ ਟਾਈਮ ਸਾਡਾ ਜਿਹੜਾ ਵਾ ਉਹ ਖਤਮ ਆ ਤੇ ਵੀਹ ਸੌ ਸਤਾਈ ਚ ਆਉਣਾ, ਸ਼ਾਇਦ ਅਸੀਂ ਡਰਾ ਲਾਂਗੇ, ਪਰ ਉਹ ਆਪ ਡਰੇ ਪਏ ਆ। ਪੀਲਾ ਪੰਜਾ ਢਾਉਣਾ ਵਾ ਨਾ ਤੇ ਉਹਨਾਂ ਦੇ ਢਾਉਣ ਜਿਹੜੇ ਜਿਹੜੇ ਵੱਡੇ ਵੱਡੇ ਮਗਰਮੱਛ ਆ। ਇਹ ਗਰੀਬ ਵਿਚਾਰਾ ਜੇ ਕੋਈ ਰੋਟੀ ਖਾਂਦਾ, ਉਹਦੇ ਘਰ ਦੇ ਅੱਠ ਬੱਚੇ, ਉਹਦੀਆਂ ਤਿੰਨ ਕੁੜੀਆਂ, ਚਾਰ ਬੱਚੇ ਛੋਟੇ ਆ, ਉਹਨਾਂ ਤੇ ਪੀਲੇ ਪੰਜੇ ਚਲਾਉਣ ਦਾ ਨਹੀਂ ਫਾਇਦਾ। ਜੇ ਪੀਲੇ ਪੰਜੇ ਚਲਾਉਣੇ ਆ ਤੇ ਉਹਨੂੰ ਇੱਕ ਡਿਟੇਲ ਬਣਾਉਣ, ਹਿਸਟਰੀ ਦੇ ਵਿੱਚ ਜੋ ਵੀ ਆਪਣਾ ਲਿਸਟ ਬਣਾ ਕੇ ਜਿਹੜੇ ਪਹਿਲਾਂ ਜਿਨ੍ਹਾਂ ਤੇ ਪਰਚੇ ਹੋਏ ਆ ਉਹ ਉਹ ਕਰਨ, ਨਾ ਕਿ ਅੱਜ ਸਵੇਰੇ ਦੋ ਗ੍ਰਾਮ ਸਮੈਕ ਫੜ ਲਈ ਤੇ ਉਹਦੀ ਕੋਈ ਹਵੇਲੀ ਢਾਹ ਆਇਆ ਤੇ ਉਹਦੇ ਕਮਰਾ ਢਾਹ ਆਇਆ ਤੇ ਕਹਿਤਾ ਵੀ ਅਸੀਂ ਪੀਲੇ ਪੰਜੇ ਚਲਾਉਣ ਡਏ ਆ। ਪੀਲੇ ਪੰਜੇ ਇੱਕ ਸਿਰਫ ਲੋਕਾਂ ਦੀਆਂ ਅੱਖਾਂ 'ਚ ਘੱਟਾ।
ਪੰਜਾਬ ਦੀ ਝੂਠੇ ਇਨਕਲਾਬੀਆਂ ਦੀ ਸਰਕਾਰ ਤੇ ਝੂਠੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਤੇ ਉਹਨਾਂ ਦੀ ਪੁਲਿਸ ਫੋਰਸ ਵੱਲੋਂ ਸਾਡੇ ਮਾਨਯੋਗ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਖਿਲਾਫ ਜੋ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ, ਉਹ ਆਪਣੀਆਂ ਨਾਕਾਮੀਆਂ ਨੂੰ ਲੁਕਾ ਨਹੀਂ ਸਕਦੇ। ਪੰਜਾਬ ਦੇ ਲੋਕਾਂ ਨੇ ਉਹਨਾਂ ਦੀਆਂ ਨਾਕਾਮੀਆਂ ਨੂੰ ਪਛਾਣ ਲਿਆ।
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਪਲਵਿੰਦਰ ਸਿੰਘ ਪਾਲੀ, ਸੂਬਾ ਪ੍ਰਧਾਨ, All India National Congress Committee Brigade. ਮੈਂ ਅੱਜ ਮਜੀਠੇ ਆਇਆ ਵਾਂ। ਇਹ ਸਾਡੇ ਮਜੀਠੇ ਤੋਂ ਪੰਮਾ ਪ੍ਰਧਾਨ ਜੀ, ਚੇਅਰਮੈਨ ਸਾਹਿਬ ਗੋਗਾ ਜੀ ਤੇ ਸਰਪੰਚ ਪੰਚ, ਇਹ ਸਾਰੀ ਕਾਂਗਰਸ ਦੀ ਰੀੜ੍ਹ ਦੀ ਹੱਡੀ ਸਾਡੀ ਜਿਹੜੀ ਅੱਜ ਇਕੱਠੀ ਹੋਈ ਆ। ਇਹ ਜਿਹੜੀਆਂ ਭਗਵੰਤ ਮਾਨ ਦੀਆਂ ਜਿਹੜੀਆਂ ਸਾਡੇ ਵੱਡੇ ਲੀਡਰ ਆ ਜਿਹੜੇ ਐਲ ਓ ਪੀ ਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਦੇ ਖਿਲਾਫ ਜਿਹੜਾ ਐਫ ਆਈ ਆਰ ਕੀਤੀ, ਆਪਣੀ ਘਟੀਆ ਸੋਚ ਦਾ ਸਬੂਤ ਦਿੱਤਾ ਵਾ, ਉਹਨਾਂ ਦੇ ਖਿਲਾਫ ਅੱਜ ਅਸੀਂ ਇੱਥੇ ਪੁਤਲਾ ਸਾੜਨ ਆਏ ਹਾਂ। ਤੇ ਇਸ ਕਰਕੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਹਾਂ ਕਿ ਮੌਜੂਦਾ ਸਰਕਾਰ ਆ ਤੇਰੀ, ਚਲਾ ਲਾ ਇਹਨੂੰ ਜੇ ਚੰਗੀ ਤਰ੍ਹਾਂ ਚਲਾਉਣਾ ਆਉਂਦਾ ਹੀ ਤੇ। ਜੇ ਤੇਰੇ ਕੋਲ ਕੈਬਨਿਟ ਰੈਂਕ ਹੈ ਤੇ ਕੈਬਨਿਟ ਰੈਂਕ ਕਦੀ ਵੀ ਕਿਤੇ ਵੀ ਧਰਨਾ ਨਹੀਂ ਦਿੰਦਾ ਹੁੰਦਾ, ਕਦੀ ਮੌਜੂਦਾ ਸਰਕਾਰ ਧਰਨੇ ਨਹੀਂ ਦਿੰਦੀ। ਸੋ ਇਹਨਾਂ ਦੇ ਅਮਿਤ ਅਰੋੜਾ ਜੀ ਜੋ ਮਾੜਾ ਮਾੜੀ ਮੋਟੀ ਸ਼ਬਦਾਵਲੀ ਜਿਹੜੀ ਗਲਤ ਬੋਲ ਰਹੇ ਆ, ਉਹ ਵੀ ਆਪਣੇ ਆਪ 'ਚ ਸੁਧਾਰਨ ਤੇ ਪੰਚਾਇ ਜਿਹੜੀਆਂ ਆਪਣੀ ਸਰਕਾਰ ਆ ਜਿਹੜੀ ਮੌਜੂਦਾ, ਉਹ ਧਰਨੇ ਦੇਣ ਦੀ ਥਾਂ, ਝੂਠੀਆਂ ਐਫ ਆਈ ਆਰਾਂ ਥਾਂ ਕੰਮ ਕਰੇ। ਸਕੂਲਾਂ ਦੇ ਨਾਂ ਤੇ ਵੀ ਤੁਸੀਂ ਵੇਖਣ ਡਏ ਜੇ, ਜਿੱਦਾਂ ਅੱਗੇ ਸਾਰੀਆਂ ਡਿਸਪੈਂਸਰੀਆਂ ਦੇ ਨਾਂ ਤੇ ਹੋਇਆ ਸੀ, ਉਹੀ ਹਾਲ ਹੈ। ਜਿਹੜੇ ਪੁਰਾਣੇ ਕਮਰੇ ਬਣੇ ਆ ਉਹਨਾਂ ਨੂੰ ਰੰਗ ਬੂਟੀ ਕਰਕੇ ਤੇ ਉਹਨਾਂ ਦਾ ਜਿਹੜਾ ਬੋਝ ਆ ਉਹ ਪੰਜਾਬ ਦੇ ਲੋਕਾਂ ਤੇ ਪਾਉਣ ਡਏ ਆ। ਇਸ ਕਰਕੇ ਇਹ ਭਗਵੰਤ ਮਾਨ ਨੂੰ ਜਿਹੜਾ ਸੋਭਾ ਨਹੀਂ ਦਿੰਦਾ। ਇਸ ਲਈ ਚੰਗੀ ਤਰ੍ਹਾਂ ਜਿਹੜੇ ਦੋ ਸਾਲ ਰਹਿ ਗਏ ਆ ਉਹ ਚਲਾ ਲੇ। ਵੀਹ ਸੌ ਸਤਾਈ 'ਚ ਹਰ ਬੰਦੇ ਦੇ ਪਤਾ ਵਾ ਕਿ ਕਾਂਗਰਸ ਦੀ ਹਨੇਰੀ ਚੱਲਣ ਡਈ ਆ ਤੇ ਕਾਂਗਰਸ ਦੀ ਸਰਕਾਰ ਬਣਨੀ ਆ। ਇਹਦੇ ਤੋਂ ਬੁਖਲਾਇਆ ਵਾ, ਜਿਹਦੇ ਕਰਕੇ ਉਹ ਇਸ ਵੇਲੇ ਕਦੀ ਕਿਸੇ ਤੇ ਐਫ ਆਈ ਆਰ ਕਰਦੇ, ਕਦੀ ਕੋਈ ਆਪਣਾ ਦੇ ਦੇ ਰਾਜਿਆਂ ਵਾਲਾ ਅਸੂਲ ਡਿਆ ਵਰਤਣ। ਸੋ ਇਹਦਾ ਸਾਨੂੰ ਕਿਸੇ ਕਾਂਗਰਸ ਦੇ ਕਿਸੇ ਵੀ ਲੀਡਰ ਨੂੰ ਡਰ ਨਹੀਂ ਆ। ਸੋ ਕਿਰਪਾ ਕਰਕੇ ਇਹ ਜਿਹੜੀਆਂ ਧੱਕੇਸ਼ਾਹੀਆਂ ਬੰਦ ਕੀਤੀਆਂ ਜਾਣ।
ਪਰ ਲੱਗਦਾ ਨਹੀਂ ਸੀਐਮ ਵੱਲੋਂ,
ਇੱਕ ਆਪ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜੋ ਚਲਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਸ਼ੇ ਮੇਰੇ ਵੀਰੋ ਤੁਹਾਨੂੰ ਜੇ ਲੱਗਦਾ ਬੰਦ ਹੋਏ ਆ ਤੇ ਫਿਰ ਤੇ ਆਪਾਂ ਗੱਲ ਕਰੀਏ ਤੇ ਨਸ਼ੇ ਵਿਰੁੱਧ ਜਿਹੜੀ ਜੰਗ ਆ ਉਹਦੇ ਉਹਨਾਂ ਦੇ ਆਪਣੇ ਮੁਲਾਜ਼ਮ ਸਰਕਾਰ ਹੀ ਡਈ ਆ ਵਿਕਾਉਣ ਤੇ ਸਰਕਾਰ ਕੋਲ ਹੀ ਫੜੇ ਜਾਣ ਡਏ ਆ, ਸਾਰਿਆਂ ਦੇ ਸਾਹਮਣੇ ਹੀ ਆ ਗਿਆ ਵਾ। ਹੁਣ ਜਿੱਦਾਂ ਅੱਗੇ ਇੱਕ ਵਾਰਾਂ ਇਹਨਾਂ ਨੇ ਕੀਤਾ ਸੀ ਇੱਕ ਡਫਾਂਗ, ਸੌ ਕਿੱਲਾ ਪੈਲੀ ਫੜ ਲਈ, ਡੇਢ ਸੌ ਕਿੱਲਾ ਪੈਲੀ ਫੜ ਲਈ, ਮਾਨ ਸਾਹਿਬ ਦੀ ਪੈਲੀ ਫੜ ਲਈ ਤੇ ਬਾਅਦ ਚ ਉਹ ਵੀ ਬਲੱਫ ਨਿਕਲਿਆ, ਕੁਛ ਵੀ ਨਹੀਂ ਸੀ। ਉਦਾਂ ਹੀ ਤੁਹਾਡੇ ਨਸ਼ਿਆਂ ਵਿਰੁੱਧ ਵੀ ਬਸ।
ਕੀ ਕੀ ਕਾਰਨ ਕੀ ਸਮਝਦੇ ਹੋ ਜਿਹੜੀ ਇਹ ਠੋਸ ਕਾਰਵਾਈ ਨਹੀਂ ਹੁੰਦੀ ਪਈ ਜਾਂ ਨਸ਼ਾ ਬੰਦ ਨਹੀਂ ਹੁੰਦਾ?
ਕਾਰਨ ਇਹ ਆ ਵੀ ਇਹਨਾਂ ਦੇ ਜਿਹੜੀ ਸਰਕਾਰ ਆ ਉਹ ਰਲੀ ਭ੍ਰਿਸ਼ਟ ਉਤਲੇ ਜਿਹੜੇ ਸਾਰੇ ਅਫਸਰ ਆ ਤੇ ਲੀਡਰ ਉਹ ਰਲੇ ਆ ਸਾਰੇ, ਕਾਰਨ ਤੇ ਇਹੋ ਹੀ ਆ ਇਹਨਾਂ ਦਾ।
ਪਰ ਲੱਗਦਾ ਵੀ ਪੀਲੇ ਪੰਜੇ ਚਲਾ ਕੇ ਲੋਕਾਂ ਦੇ ਘਰ ਢਾਹ ਕੇ ਤੇ ਇਹ ਨਸ਼ਾ ਬੰਦ ਹੋ ਸਕਦਾ?
ਪੀਲਾ ਪੰਜਾ ਢਾਉਣਾ ਵਾ ਨਾ ਤੇ ਉਹਨਾਂ ਦੇ ਢਾਉਣ ਜਿਹੜੇ ਜਿਹੜੇ ਵੱਡੇ ਵੱਡੇ ਮਗਰਮੱਛ ਆ। ਇਹ ਗਰੀਬ ਵਿਚਾਰਾ ਜੇ ਕੋਈ ਰੋਟੀ ਖਾਂਦਾ, ਉਹਦੇ ਘਰ ਦੇ ਅੱਠ ਬੱਚੇ, ਉਹਦੀਆਂ ਤਿੰਨ ਕੁੜੀਆਂ, ਚਾਰ ਬੱਚੇ ਛੋਟੇ ਆ, ਉਹਨਾਂ ਤੇ ਪੀਲੇ ਪੰਜੇ ਚਲਾਉਣ ਦਾ ਨਹੀਂ ਫਾਇਦਾ। ਜੇ ਪੀਲੇ ਪੰਜੇ ਚੜਾਉਣੇ ਆ ਤੇ ਉਹਨੂੰ ਇੱਕ ਡਿਟੇਲ ਬਣਾਉਣ, ਹਿਸਟਰੀ ਦੇ ਵਿੱਚ ਜੋ ਵੀ ਆਪਣਾ ਲਿਸਟ ਬਣਾ ਕੇ ਜਿਹੜੇ ਪਹਿਲਾਂ ਜਿਨ੍ਹਾਂ ਤੇ ਪਰਚੇ ਹੋਏ ਆ ਉਹ ਉਹ ਕਰਨ, ਨਾ ਕਿ ਅੱਜ ਸਵੇਰੇ ਦੋ ਗ੍ਰਾਮ ਸਮੈਕ ਫੜ ਲਈ ਤੇ ਉਹਦੀ ਕੋਈ ਹਵੇਲੀ ਢਾਹ ਆਇਆ ਤੇ ਉਹਦੇ ਕਮਰਾ ਢਾਹ ਆਇਆ ਤੇ ਕਹਿਤਾ ਵੀ ਅਸੀਂ ਪੀਲੇ ਪੰਜੇ ਚਲਾਉਣ ਡੇ ਆ। ਪੀਲੇ ਪੰਜੇ ਇੱਕ ਸਿਰਫ ਲੋਕਾਂ ਦੀਆਂ ਅੱਖਾਂ 'ਚ ਘੱਟਾ ਵਾ, ਜਿਹੜੇ ਅਸਲ ਮਗਰਮੱਛ ਆ ਉਹਨਾਂ 'ਚ ਕੋਈ ਨਹੀਂ ਫੜਿਆ ਜਾਣ ਡਿਆ।
ਪ੍ਰਧਾਨ ਜੀ, ਜਿਸ ਤਰੀਕੇ ਨਾਲ ਦੋ ਹਜ਼ਾਰ ਸਤਾਈ ਨੇੜੇ ਆ ਰਹੀ ਹੈ ਤੇ ਕਾਂਗਰਸ ਲੀਡਰਾਂ ਦੇ ਉੱਤੇ ਪਰਚੇ ਦਰਜ ਹੋ ਰਹੇ ਆ, ਕੀ ਲੱਗਦਾ ਹੈ ਕਿ ਕਾਂਗਰਸ ਤੋਂ ਅਹ, ਆਮ ਆਦਮੀ ਪਾਰਟੀ ਡਰ ਗਈ ਹੈ?
ਤੁਹਾਡੇ ਸਾਹਮਣੇ ਹੀ ਆ, ਬੁਖਲਾਹਟ 'ਚ ਆ ਜੀ ਭਗਵੰਤ ਮਾਨ। ਤੁਹਾਨੂੰ ਦੱਸਿਆ ਵੀ ਕਦੀ ਅੱਜ ਤੱਕ ਨਹੀਂ ਹੋਇਆ ਕਿ ਮੌਜੂਦਾ ਸਰਕਾਰ ਧਰਨੇ ਦੇਵੇ। ਇਹ ਬੁਖਲਾਹਟ ਦੇ ਕੰਮ ਆ। ਉਹਨਾਂ ਨੂੰ ਦਿਖਣ ਡਿਆ ਵਾ ਵੀ ਆਉਣ ਵਾਲਾ ਟਾਈਮ ਸਾਡਾ ਜਿਹੜਾ ਵਾ ਉਹ ਖਤਮ ਆ ਤੇ ਵੀਹ ਸੌ ਸਤਾਈ ਚ ਆਉਣਾ, ਸ਼ਾਇਦ ਅਸੀਂ ਡਰਾ ਲਾਂਗੇ, ਪਰ ਉਹ ਆਪ ਡਰੇ ਪਏ ਆ। ਇਸ ਕਰਕੇ ਕਾਂਗਰਸ ਨਾ ਕਦੀ ਡਰੀ ਹੀ, ਇਹ ਜੁਝਾਰੂਆਂ ਦੀ ਕੌਮ ਆ, ਨਾ ਪਹਿਲਾਂ ਡਰੀ ਸੀ ਨਾ ਹੁਣ ਡਰੂਗੀ।
ਆਪਣੇ ਵੱਲੋਂ ਵੀਹ ਸੌ ਸਤਾਈ ਦੀ ਤਿਆਰੀ ਕਿਵੇਂ ਚੱਲਦੀ ਪਈ ਹੈ?
ਵੀਹ ਸੌ ਸਤਾਈ ਦੀ ਤੁਹਾਡੇ ਸਾਹਮਣੇ ਬੂਥ ਲੈਵਲ ਤੇ ਤਿਆਰੀ ਹੈ ਜੀ। ਬੂਥ ਲੈਵਲ ਤੋਂ, ਪਿੰਡਾਂ ਲੈਵਲ ਤੋਂ, ਜ਼ਿਲ੍ਹੇ ਲੈਵਲ ਤੋਂ ਹਰ ਤਰੀਕੇ ਨਾਲ ਤਿਆਰ ਕਰਾਂਗੇ। ਜਿੱਦਾਂ ਦਾ ਹਰ ਵਰਕਰ ਨੂੰ ਨਾਲ ਲੈ ਕੇ ਚੱਲਿਆ ਜਾਊਗਾ ਤੇ ਬੂਥ ਲੈਵਲ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਆ ਗਈਆਂ, ਤੁਹਾਨੂੰ ਇਹ 'ਚ ਹੀ ਪਤਾ ਲੱਗ ਜਾਣਾ ਕਾਂਗਰਸ ਦੀ ਕੀ ਨਿਕਲਦੀ ਹੈ, ਜਿੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੂ ਕੀ ਪ੍ਰੋਗਰੈਸ ਹੈ।
ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਰ?
ਪੰਜਾਬ ਦੇ ਲੋਕਾਂ ਨੂੰ ਇਹੋ ਕਹੂੰਗਾ ਕਿ ਇਹ ਜਿਹੜੇ ਸੋਸ਼ਲ ਮੀਡੀਆ ਵਾਲੇ ਬਣੇ ਸੀ, ਜਿਹੜੇ ਇਕਲੌਤੀ ਇਨਕਲਾਬੀ ਬਣੇ ਆ ਤੇ ਜਿਹੜੇ ਝੂਠ ਦੇ ਪਲੰਦੇ ਆ, ਇਹਨਾਂ ਨੂੰ ਪਿੱਛੇ ਕਰਕੇ ਤੇ ਆਪਣੀ ਅਸਲ ਜਿਹੜੀ ਮਾਂ ਪਾਰਟੀ ਕਾਂਗਰਸ ਪਾਰਟੀ ਨੂੰ ਲਿਆਓ ਤੇ ਕਾਂਗਰਸ ਦੀ ਸਰਕਾਰ ਬਣਾਓ ਵੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਰਮਜੀਤ ਸਿੰਘ ਪੰਮਾ, ਪ੍ਰਧਾਨ ਮਜੀਠਾ ਕਾਂਗਰਸ ਪਾਰਟੀ ਵਰਕਰ, ਹਲਕਾ ਮਜੀਠਾ। ਅੱਜ ਹਲਕਾ ਮਜੀਠਾ ਦੇ ਕਾਂਗਰਸ ਪਾਰਟੀ ਵੱਲੋਂ ਜੋ ਨਿੰਦਨੀय ਕਾਰਵਾਈ, ਝੂਠਾ ਪਰਚਾ ਦਰਜ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ, ਆਗੂ ਵਿਰੋਧੀ ਧਿਰ ਜਿਹਦੇ ਭਗਵੰਤ ਮਾਨ ਦੀ ਸਰਕਾਰ ਵੱਲੋਂ ਦਰਜ ਕੀਤਾ ਗਿਆ, ਉਸ ਦੇ ਰੋਸ ਵਜੋਂ ਤੇ ਕੇਂਦਰ ਵਿੱਚ ਮੋਦੀ ਦੀ ਸਰਕਾਰ ਰਾਜ ਕਰ ਰਹੀ, ਜੋ ਈਡੀ ਨੂੰ ਸਾਡੀ ਸ੍ਰੀਮਤੀ ਸੋਨੀਆ ਗਾਂਧੀ ਜੀ ਦੇ ਖਿਲਾਫ ਤੇ ਸ੍ਰੀ ਰਾਹੁਲ ਗਾਂਧੀ ਜੀ ਦੇ ਖਿਲਾਫ ਵਰਤ ਕੇ ਧੱਕੇਸ਼ਾਹੀਆਂ ਕਰ ਰਹੀ ਆ, ਝੂਠੀਆਂ ਕਾਰਵਾਈਆਂ ਕਰ ਰਹੀ ਆ, ਉਸ ਦੇ ਖਿਲਾਫ ਅੱਜ ਰੋਸ ਮੁਜ਼ਾਹਰਾ ਕਰਨਾ ਸੀ। ਉਸ ਕਰਕੇ ਹਲਕਾ ਮਜੀਠਾ ਦੇ ਕਾਂਗਰਸ ਪਾਰਟੀ ਦੇ ਵਰਕਰ ਅੱਜ ਵੱਡੇ ਰੂਪ ਦੇ ਵਿੱਚ ਇਕੱਠੇ ਹੋਏ।
ਸਰ, ਕੀ ਕਾਰਨ ਜਿਹੜੇ ਅੱਜ ਦੇ ਰੋਸ ਮੁਜ਼ਾਹਰਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ? ਸਾਰਾ ਡਿਟੇਲ ਚ ਦੱਸੋ।
ਵੇਖੋ ਵੀਰੋ ਵੇਖੋ ਵੀਰੋ, ਪੰਜਾਬ ਦੀ ਝੂਠੇ ਇਨਕਲਾਬੀਆਂ ਦੀ ਸਰਕਾਰ ਤੇ ਝੂਠੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਤੇ ਉਹਨਾਂ ਦੀ ਪੁਲਿਸ ਫੋਰਸ ਵੱਲੋਂ ਸਾਡੇ ਮਾਨਯੋਗ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਖਿਲਾਫ ਜੋ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ, ਉਹ ਆਪਣੀਆਂ ਨਾਕਾਮੀਆਂ ਨੂੰ ਲੁਕਾ ਨਹੀਂ ਸਕਦੇ। ਪੰਜਾਬ ਦੇ ਲੋਕਾਂ ਨੇ ਉਹਨਾਂ ਦੀਆਂ ਨਾਕਾਮੀਆਂ ਨੂੰ ਪਛਾਣ ਲਿਆ, ਉਹਨਾਂ ਦੀਆਂ ਕਮਜ਼ੋਰੀਆਂ ਨੂੰ ਲੱਭ ਲਿਆ। ਉਹ ਹੁਣ ਇਹਨਾਂ ਚੀਜ਼ਾਂ ਤੇ ਪਰਦਾ ਪਾ ਕੇ, ਝੂਠੇ ਪਰਚੇ ਦਰਜ ਕਰਕੇ ਕਾਂਗਰਸ ਪਾਰਟੀ ਦੇ ਵਰਕਰ ਨੂੰ ਜਾਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਦਬਾ ਨਹੀਂ ਸਕਦੇ।
ਪ੍ਰਧਾਨ ਸਾਹਿਬ, ਅੱਜ ਕੱਲ੍ਹ ਭਗਵੰਤ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੀ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦਾ ਉਦਘਾਟਨ ਹੋ ਰਿਹਾ ਜੀ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਵੀਰੋ, ਸਿੱਖਿਆ ਕ੍ਰਾਂਤੀ ਦੇ ਨਾਮ ਤੇ ਬਿਲਕੁਲ ਉਹ ਝੂਠ ਦਾ ਕੰਮ ਕਰ ਰਹੇ ਜੀ। ਮੈਂ ਤੁਹਾਡੇ ਔਨ ਕੈਮਰਾ ਕਹਿ ਰਿਹਾ ਕਿ ਉਹ ਇੱਕ ਕਮਰੇ ਦਾ ਬਜਟ ਲਗਭਗ ਪੰਦਰਾਂ ਲੱਖ ਰੁਪਈਆ ਲਾ ਕੇ ਪੰਜ ਪੰਜ ਛੇ ਛੇ ਕਮਰੇ ਹਰ ਸਕੂਲ ਦੇ ਵਿੱਚ ਤਿਆਰ ਕੀਤੇ ਗਏ, ਜਿਹੜੇ ਕਿ ਪਹਿਲਾਂ ਹੀ ਸਕੂਲਾਂ ਦੇ ਵਿੱਚ ਕਮਰੇ ਤਿਆਰ ਸੀ। ਉਹਨਾਂ ਦੀ ਸਿਰਫ ਲਿੰਬਾ ਪੋਚੀ ਦੇ ਉੱਤੇ ਤੇ ਇੱਕ ਪੰਜ ਸੱਤ ਕੰਪਿਊਟਰ ਰੱਖ ਕੇ ਉਹਨਾਂ ਨੇ ਜੋ ਪੰਦਰਾਂ ਪੰਦਰਾਂ ਲੱਖ ਰੁਪਈਏ ਦਾ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਕੀਤਾ, ਮੈਂ ਇਸ ਦੀ ਜਾਂਚ ਏਜੰਸੀਆਂ ਤੋਂ ਮੰਗ ਕਰਦਾ ਕਿ ਇਸ ਦੀ ਨਿਰਪੱਖ ਜਾਂਚ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।